ਹੇਠਾਂ dance ਚੱਲ ਰਿਹਾ ਹੈ ਤੇ ਉੱਤੋਂ ਅੱਗ ਦੀਆਂ ਚੰਗਿਆੜੀਆਂ ਡਿੱਗ ਰਹੀਆਂ ਨੇ ਤੇ ਇਹ ਸਭ ਕੁਝ ਦੇਖਦਿਆਂ ਦੇਖਦਿਆਂ ਅੱਗ ਨੇ ਆਪਣਾ ਵਿਕਰਾਲ ਰੂਪ ਧਾਰਨ ਕਰ ਲਿੱਤਾ ਅਤੇ ਇਸ ਦੀ ਚਪੇਟ ਵਿੱਚ ਕਈ ਕੀਮਤੀ ਜਾਨਾਂ ਆ ਗਈਆਂ। Club ਦੇ ਵਿੱਚ ਸ਼ਨੀਵਾਰ ਦੇਰ ਰਾਤ ਇੱਕ ਖਾਸ ਡੀਜੇ ਦੇ ਪ੍ਰੋਗਰਾਮ ਨੂੰ ਉਲੀਕਿਆ ਗਿਆ ਸੀ, ਜਿੱਥੇ ਸੈਂਕੜੇ ਦੀ ਗਿਣਤੀ ਦੇ ਵਿੱਚ ਲੋਕ ਇਕੱਠੇ ਹੋਏ ਸੀ। ਟੂਰਿਸਟ, ਲੋਕਲ ਲੋਕ ਉਸ Club ਦੇ ਵਿੱਚ ਮੌਜੂਦ ਸੀ। ਇਸੇ ਦੌਰਾਨ ਜਦੋਂ dance ਚੱਲ ਰਿਹਾ ਸੀ Club ਦੇ ਵਿੱਚ, ਤਾਂ ਅਚਾਨਕ ਉੱਤੋਂ ਚੰਗਿਆੜੀਆਂ ਡਿੱਗਣੀਆਂ ਸ਼ੁਰੂ ਹੋਈਆਂ ਤੇ ਦੇਖਦੇ ਹੀ ਦੇਖਦਿਆਂ ਅੱਗ ਨੇ ਪੂਰੇ Club ਨੂੰ ਆਪਣੀ ਚਪੇਟ ਦੇ ਵਿੱਚ ਲੈ ਲਿਆ ਤੇ ਇਸੇ ਦੌਰਾਨ ਉੱਥੇ 23 ਕੀਮਤੀ ਜਾਨਾਂ ਜੋ ਖਾਕ ਹੋ ਗਈਆਂ। ਇਹਨਾਂ 23 ਦੇ ਵਿੱਚ ਤਿੰਨ ਔਰਤਾਂ ਸ਼ਾਮਲ ਨੇ ਤੇ 20 ਮਰਦ ਸ਼ਾਮਲ ਨੇ। ਹੁਣ ਜੋ ਉੱਥੋਂ ਦੇ ਲੋਕਲ ਐਮਐਲਏ ਹੈ, ਉਹਨਾਂ ਦਾ ਬਿਆਨ ਸਾਹਮਣੇ ਆਇਆ। ਉਹਨਾਂ ਦੇ ਮੁਤਾਬਕ ਜੋ 20 ਲੋਕ ਮਾਰੇ ਗਏ ਨੇ, 23 ਲੋਕ ਮਾਰੇ ਗਏ ਨੇ, 20 ਮਰਦ ਨੇ, ਉਹਨਾਂ ਵਿੱਚੋਂ ਬਹੁਤੇ ਲੋਕਲ ਲੋਕ ਸੀ ਜੋ ਇਸ Club ਦੇ ਵਿੱਚ ਕੰਮ ਕਰਦੇ ਸਨ। ਬੇਸਮੈਂਟ ਦੇ ਵਿੱਚ ਉਹ ਮੌਜੂਦ ਸੀ, ਜਿੱਥੋਂ ਉਹਨਾਂ ਨੂੰ ਬਾਹਰ ਨਿਕਲਣਾ ਮੁਸ਼ਕਲ ਹੋ ਗਿਆ। ਜਿਵੇਂ ਹੀ ਅੱਗ ਦਾ ਰੌਲਾ ਪਿਆ, ਲੋਕ ਬਾਹਰ ਨਿਕਲੇ, ਕਈਆਂ ਦੀ ਜਾਨ ਤਾਂ ਬਚ ਗਈ, ਪਰ 23 ਲੋਕਾਂ ਦੀ ਜਾਨ ਚਲੀ ਗਈ। ਗੋਆ ਆਪਣੀ ਬੀਚ ਲਾਈਫ, ਆਪਣੀ Club life ਦੇ ਲਈ ਜਾਣਿਆ ਜਾਂਦਾ ਹੈ ਤੇ ਗੋਆ ਦੇ ਵਿੱਚ ਇਹ ਐਡਾ ਵੱਡਾ ਹਾਦਸਾ ਵਾਪਰਿਆ, ਜਿਸ ਤੋਂ ਬਾਅਦ 23 ਲੋਕਾਂ ਦੀ ਜਾਨ ਗਈ ਹੈ, ਜਿਨ੍ਹਾਂ ਦੇ ਵਿੱਚ ਤਿੰਨ ਔਰਤਾਂ ਸ਼ਾਮਲ ਨੇ ਤੇ 20 ਮਰਦ ਨੇ, ਜੋ ਜ਼ਿਆਦਾਤਰ ਲੋਕਲ ਦੱਸੇ ਜਾ ਰਹੇ ਨੇ, ਜੋ ਉੱਥੇ ਕੰਮਕਾਰ ਕਰਨ ਗਏ ਹੋਏ ਸੀ। ਉਹਨਾਂ ਦੀ ਗਿਣਤੀ ਜ਼ਿਆਦਾ ਦੱਸੀ ਜਾ ਰਹੀ ਹੈ। ਟੂਰਿਸਟ ਵੀ ਇਸ ਵਿੱਚ ਜ਼ਖਮੀ ਹੋਏ ਨੇ, ਹਸਪਤਾਲ ਜੇਰੇ ਇਲਾਜ ਨੇ।